ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਪੰਜਾਬੀ ਕਹਾਣੀ ਦੇ ਨਾਲ। ਗੁਰਬਚਨ ਸਿੰਘ ਬਚਪਨ ਤੋਂ ਹੀ ਆਪਣੇ ਮਾਂ-ਬਾਪ ਦਾ ਪੂਰਾ ਸਤਿਕਾਰ ਕਰਨ ਵਾਲਾ ਤੇ ਨਿੱਘੇ ਸੁਭਾਅ ਦਾ ਇਨਸਾਨ ਸੀ, ਪਰ ਪਤਾ ਨਹੀਂ ਕਿਉਂ ਜਿਵੇਂ ਤਿਆਗ ਤਾਂ ਉਸਦੇ ਕਰਮਾਂ ਵਿੱਚ ਸ਼ੁਰੂ ਤੋਂ ਹੀ ਲਿਖਿਆ ਸੀ। ਗੁਰਬਚਨ ਸਿੰਘ ਦਾ ਜਨਮ ਇੱਕ ਅਜਿਹੇ ਪਰਿਵਾਰ ਵਿੱਚ ਹੋਇਆ। ਉਸਦੇ ਹੋਰ ਛੋਟੇ ਭਰਾ ਵੀ ਸਨ। ਮਲਕੀਤ ਸਿੰਘ ਉਸ ਤੋਂ 10 ਸਾਲ ਤੇ ਕੁਲਜੀਤ ਸਿੰਘ 12 ਸਾਲ ਛੋਟਾ ਸੀ। ਉਸਦੇ ਪਿਤਾ ਕੋਲ ਸਿਰਫ 2 ਕਿੱਲੇ ਜ਼ਮੀਨ ਸੀ, ਜਿਸ ਵਿੱਚ ਉਸਦਾ ਪਿਤਾ ਖੇਤੀ ਕਰਦਾ ਤੇ ਮੁਸ਼ਕਲ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ। ਪਰ ਉਸਦਾ ਪਿਤਾ ਚਾਹੁੰਦਾ ਸੀ ਉਸਦੇ ਬੱਚੇ ਪੜ੍ਹ ਲਿਖ ਕੇ ਕਾਮਯਾਬ ਇਨਸਾਨ ਬਣਨ। ਪਰ ਗੁਰਬਚਨ ਸਿੰਘ ਜਾਣਦਾ ਸੀ ਕਿ ਉਸਦਾ ਪਿਤਾ ਇਕੱਲਾ ਇਹ ਸਭ ਕੁਝ ਨਹੀਂ ਕਰ ਸਕਦਾ। ਇਸ ਲਈ ਗੁਰਬਚਨ ਸਿੰਘ ਨੇ ਬਚਪਨ ਵਿੱਚ ਹੀ ਆਪਣੀ ਪੜ੍ਹਾਈ ਤਿਆਗ ਦਿੱਤੀ। ਬਚਪਨ ਵਿੱਚ ਹੀ ਪਿਤਾ ਦੇ ਮੋਢੇ ਨਾਲ ਮੋਢਾ ਲਾ ਕੇ ਮਿਹਨਤ ਕਰਨ ਲੱਗਾ ਤਾਂ ਜੋ ਉਸਦੇ ਦੋ ਭਰਾ ਪੜ੍ਹ ਲਿਖ ਕੇ ਕਾਮਯਾਬ ਇਨਸਾਨ ਬਣ ਸਕਣ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਿਸੇ ਬਿਮਾਰੀ ਕਾਰਨ ਉਸਦੇ ਪਿਤਾ ਦੀ ਮੌਤ ਹੋ ਗਈ। ਘਰ ਦੀ ਸਾਰੀ ਜ਼ਿੰਮੇਵਾਰੀ ਗੁਰਬਚਨ ਸਿੰਘ 'ਤੇ ਆ ਗਈ। ਪਿਤਾ ਦੇ ਜਾਣ ਦੇ ਦੁੱਖ ਵਿੱਚ ਉਸਦੀ ਮਾਂ ਦੀ ਸਿਹਤ ਵੀ ਕਾਫੀ ਖਰਾਬ ਹੋ ਗਈ। ਉਹ ਬਿਮਾਰ ਰਹਿਣ ਲੱਗੀ। ਮਾਂ ਦੇ ਇਲਾਜ ਲਈ 2 ਕਿੱਲੇ ਜ਼ਮੀਨ ਵੀ ਉਸਨੇ ਵੇਚ ਦਿੱਤੀ ਤੇ ਮਾਂ ਦੀ ਵੀ ਮੌਤ ਹੋ ਗਈ। ਗੁਰਬਚਨ ਸਿੰਘ ਲਈ ਇਹ ਸਦਮਾ ਸਹਿਣਯੋਗ ਨਹੀਂ ਸੀ। ਉਸ ਦੀ ਹਾਲਤ ਤਰਸਯੋਗ ਹੋ ਚੁੱਕੀ ਸੀ, ਪਰ ਉਸ ਦਾ ਕੋਈ ਵੀ ਰਿਸ਼ਤੇਦਾਰ ਉਸ ਦੀ ਮਦਦ ਕਰਨ ਲਈ ਅੱਗੇ ਨਹੀਂ ਆਇਆ। ਇੱਕ ਬਸ ਗੁਰਬਚਨ ਸਿੰਘ ਦੀ ਭੂਆ ਸੀ, ਜਿਸ ਨੇ ਆ ਕੇ ਉਸ ਦੇ ਸਿਰ 'ਤੇ ਹੱਥ ਰੱਖਿਆ, ਪਰ ਉਸ ਦੀ ਵੀ ਆਰਥਿਕ ਤੌਰ 'ਤੇ ਆਪਣੇ ਘਰੋਂ ਤੰਗ ਸੀ। ਇਸ ਲਈ ਉਹ ਚਾਹ ਕੇ ਵੀ ਗੁਰਬਚਨ ਸਿੰਘ ਦੀ ਕੋਈ ਮਾਲੀ ਮਦਦ ਨਹੀਂ ਕਰ ਸਕਦੀ ਸੀ। ਪਰ ਗੁਰਬਚਨ ਸਿੰਘ ਨੇ ਆਪਣੇ ਭਰਾਵਾਂ ਨੂੰ ਪੜ੍ਹਾ ਲਿਖਾ ਕੇ ਆਪਣੇ ਪਿਤਾ ਦਾ ਸੁਪਨਾ ਪੂਰਾ ਕਰਨ ਦੀ ਠਾਣ ਲਈ ਸੀ। ਬਚਪਨ ਤੋਂ ਹੀ ਪਿਤਾ ਨਾਲ ਕੰਮ ਵਿੱਚ ਹੱਥ ਵੰਡਾਉਂਦਾ ਹੋਣ ਕਰਕੇ ਉਸ ਦਾ ਸਰੀਰ ਕਾਫੀ ਸਖਤ ਹੋ ਚੁੱਕਿਆ ਸੀ। ਉਹ ਬਹੁਤ ਮਿਹਨਤੀ ਬਣ ਗਿਆ ਸੀ। ਉਸਨੇ ਆਪਣੇ ਭਰਾਵਾਂ ਦੀ ਖਾਤਰ ਬਹੁਤ ਮਿਹਨਤ ਕੀਤੀ। ਉਸਨੇ ਆਪਣੇ ਭਰਾਵਾਂ ਨੂੰ ਸ਼ਹਿਰ ਦੇ ਚੰਗੇ ਸਕੂਲ ਵਿੱਚ ਪੜ੍ਹਨ ਲਾਇਆ। ਉਸਨੇ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ ਸੀ ਅਤੇ ਉਹ ਨਹੀਂ ਚਾਹੁੰਦਾ ਸੀ ਕਿ ਉਸ ਦੇ ਹਾਲਾਤ ਦੇਖ ਕੇ ਉਸ ਦੇ ਭਰਾਵਾਂ ਨੂੰ ਕਿਸੇ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ। ਪਰ ਜਿਵੇਂ ਕਹਿੰਦੇ ਹਨ, ਪਰਮਾਤਮਾ ਹਰ ਕਿਸੇ ਦੀ ਜ਼ਿੰਦਗੀ ਵਿੱਚ ਇੱਕ ਚੰਗਾ ਸਮਾਂ ਜ਼ਰੂਰ ਲਿਆਉਂਦਾ ਹੈ। ਉਸੇ ਤਰ੍ਹਾਂ ਗੁਰਬਚਨ ਸਿੰਘ ਦੀ ਜ਼ਿੰਦਗੀ ਵਿੱਚ ਵੀ ਇਹ ਸਮਾਂ ਆਇਆ। ਪਰਮਾਤਮਾ ਨੇ ਉਸ ਦੀ ਮਿਹਨਤ ਨੂੰ ਰੰਗ ਲਾਇਆ। ਹੁਣ ਉਸ ਕੋਲ 10 ਕਿੱਲੇ ਜ਼ਮੀਨ ਬਣ ਗਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਉਸ ਲਈ ਕਾਫੀ ਰਿਸ਼ਤੇ ਆਏ। ਉਹ ਸਾਰਿਆਂ ਨੂੰ ਮਨ੍ਹਾ ਕਰ ਦਿੰਦਾ। ਇੱਕ ਦਿਨ ਜਦੋਂ ਗੁਰਬਚਨ ਸਿੰਘ 40 ਸਾਲ ਦਾ ਹੋ ਚੁੱਕਿਆ ਸੀ, ਉਸ ਦੀ ਭੂਆ ਆਪਣੀ ਜਠਾਣੀ ਦੀ ਭਤੀਜੀ ਦਾ ਰਿਸ਼ਤਾ ਲੈ ਕੇ ਆਈ, ਜਿਸ ਦਾ ਤਲਾਕ ਹੋ ਚੁੱਕਿਆ ਸੀ। ਉਸ ਦੀ ਭੂਆ ਬੋਲੀ, "ਪੁੱਤ ਗੁਰਬਚਨ, ਕੁੜੀ ਬਹੁਤ ਸੋਹਣੀ ਹੈ, ਰੱਜ ਕੇ ਸਾਊ ਹੈ। ਪੂਰਾ ਸਾਲ ਹੋ ਗਿਆ ਵਿਚਾਰੀ ਨੂੰ ਪੇਕੇ ਬੈਠੀ ਨੂੰ। ਰੱਬ ਨੇ ਕੁੜੀ ਦੇ ਦਿੱਤੀ, ਇਹਦੇ ਵਿੱਚ ਉਹਦਾ ਕੀ ਕਸੂਰ?"
ਇੰਨੇ ਨਿਰਮੋਹੇ ਲੋਕ ਨੇ, ਕੁੜੀ ਦਾ ਮੂੰਹ ਨਹੀਂ ਦੇਖਣ ਆਏ ਤੇ ਨਾ ਹੀ ਉਸਨੂੰ ਲੈ ਕੇ ਗਏ। ਪਿਛਲੇ ਮਹੀਨੇ ਦੋਹਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਬੈਠ ਕੇ ਤਲਾਕ ਕਰਵਾ ਦਿੱਤਾ। ਮੈਂ ਤਾਂ ਕਹਿੰਦੀ ਹਾਂ ਤੂੰ ਹਾਂ ਕਰ ਦੇ, ਆਪਾਂ ਚੁੰਨੀ ਚੜ੍ਹਾ ਕੇ ਲਿਆਉਂਦੇ ਹਾਂ, ਨਾਲੇ ਮਸੂਨ ਦਾ ਪੁੰਨ ਖੱਟ ਲਈਂ, ਨਾਲੇ ਤੈਨੂੰ ਤੇਰੇ ਘਰ ਸਾਂਭਣ ਵਾਲੀ ਮਿਲ ਜਾਵੇਗੀ। ਗੁਰਬਚਨ ਸਿੰਘ ਨੇ ਕਿਹਾ, ਭੂਆ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਵਿਆਹ ਕਰਾਉਣਾ ਨਹੀਂ, ਮੇਰਾ ਵਿਆਹ ਦਾ ਕੋਈ ਇਰਾਦਾ ਨਹੀਂ। ਤੁਸੀਂ ਆਪਣੇ ਮਲਕੀਤ ਅਤੇ ਕੁਲਜੀਤ ਲਈ ਕੁੜੀਆਂ ਦੇਖੋ, ਹੁਣ ਆਪਾਂ ਉਹਨਾਂ ਦੇ ਵਿਆਹ ਕਰਾਂਗੇ, ਉਹ ਵੀ ਪੂਰੀ ਧੂਮ-ਧਾਮ ਨਾਲ। ਦੇਖ ਪੁੱਤ, ਮੈਨੂੰ ਵੀ ਜ਼ਿੰਦਗੀ ਦਾ ਤਜਰਬਾ ਹੈ, ਇੱਕ ਦਿਨ ਅਜਿਹਾ ਜ਼ਰੂਰ ਆਵੇਗਾ ਜਿਸ ਦਿਨ ਤੈਨੂੰ ਆਪਣੇ ਪਰਿਵਾਰ ਅਤੇ ਆਪਣੇ ਬੱਚਿਆਂ ਦੀ ਲੋੜ ਮਹਿਸੂਸ ਹੋਵੇਗੀ। ਭੂਆ ਨੇ ਹਥਿਆਰ ਸੁੱਟਦੇ ਹੋਏ ਕਿਹਾ, ਪਰ ਉਸ ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਮੇਰਾ ਭਰਾ ਹੀ ਮੇਰਾ ਪਰਿਵਾਰ ਤੇ ਉਹੀ ਮੇਰੇ ਬੱਚੇ ਨੇ। ਉਸ ਦੀ ਇਹ ਗੱਲ ਸੁਣ ਭੂਆ ਬਿਲਕੁਲ ਚੁੱਪ ਹੋ ਗਈ। ਦੂਜੇ ਪਾਸੇ ਗੁਰਬਚਨ ਸਿੰਘ ਦਾ ਆਪਣੇ ਭਰਾਵਾਂ ਪ੍ਰਤੀ ਪਿਆਰ ਦੇਖ ਕੇ ਉਹ ਖੁਸ਼ ਵੀ ਸੀ। ਬਚਪਨ ਵਿੱਚ ਮਾਂ-ਪਿਓ ਤੋਂ ਵਿਛੜ ਕੇ ਅਤੇ ਮਿਹਨਤ ਦੀ ਅੱਗ ਵਿੱਚ ਤਪ-ਤਪ ਕੇ ਉਹ ਸੱਚਮੁੱਚ ਹੀ ਤਿਆਗ ਦੀ ਭਾਵਨਾ ਵਾਲਾ ਇਨਸਾਨ ਬਣ ਚੁੱਕਾ ਸੀ। ਹੁਣ ਤੱਕ ਗੁਰਬਚਨ ਸਿੰਘ ਦੇ ਦੋਵੇਂ ਭਰਾ ਪੜ੍ਹਾਈ ਕਰਕੇ ਪਿੰਡ ਵਾਪਸ ਆ ਗਏ। ਗੁਰਬਚਨ ਸਿੰਘ ਚਾਹੁੰਦਾ ਸੀ ਉਹ ਦੋਵੇਂ ਕਿਸੇ ਨੌਕਰੀ 'ਤੇ ਲੱਗ ਜਾਣ ਤੇ ਪਿਤਾ ਦਾ ਸੁਪਨਾ ਸੀ ਜਿਸ ਨੂੰ ਉਹ ਪੂਰਾ ਕਰਨਾ ਚਾਹੁੰਦਾ ਸੀ। ਇੱਕ ਦਿਨ ਗੁਰਬਚਨ ਸਿੰਘ ਨੇ ਦੋਨਾਂ ਨੂੰ ਕਿਹਾ, ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਤੁਸੀਂ ਕਿਸੇ ਨੌਕਰੀ ਲਈ ਅਰਜ਼ੀ ਕਿਉਂ ਨਹੀਂ ਦਿੰਦੇ? ਇਹ ਸੁਣ ਕੇ ਤੁਰੰਤ ਹੀ ਮਲਕੀਤ ਸਿੰਘ ਕਹਿਣ ਲੱਗਾ, ਬਾਈ, ਅੱਜ-ਕੱਲ੍ਹ ਤਾਂ 5-5 ਕਿੱਲਿਆਂ ਵਾਲੇ ਨੌਕਰੀ ਨਹੀਂ ਕਰਦੇ, ਆਪਣੇ ਕੋਲ ਤਾਂ ਫਿਰ 20 ਕਿੱਲੇ ਜ਼ਮੀਨ ਦੇ ਹੈ, ਆਪਾਂ ਨੌਕਰੀ ਕਰੀਏ, ਆਪਣਾ ਦਿਮਾਗ ਖਰਾਬ ਹੋਇਆ। ਇਹ ਕਹਿ ਕੇ ਉਹ ਉੱਚੀ-ਉੱਚੀ ਹੱਸਣ ਲੱਗ ਪਿਆ। ਅਸਲ ਵਿੱਚ ਉਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੇ ਕਿੱਲਿਆਂ ਦੀ ਉਹ ਗੱਲ ਕਰ ਰਹੇ ਹਨ, ਉਹ ਸਾਰੇ ਗੁਰਬਚਨ ਸਿੰਘ ਦੀ ਮਿਹਨਤ ਦੀ ਕਮਾਈ ਹੈ, ਜਿਸ ਉੱਪਰ ਕਾਨੂੰਨੀ ਤੌਰ 'ਤੇ ਉਹਨਾਂ ਦਾ ਕੋਈ ਹੱਕ ਨਹੀਂ। ਉਹਨਾਂ ਦੀ ਇਹ ਗੱਲ ਸੁਣ ਕੇ ਗੁਰਬਚਨ ਸਿੰਘ ਨੂੰ ਬਹੁਤ ਦੁੱਖ ਹੋਇਆ। ਇਸ ਲਈ ਨਹੀਂ ਦੁੱਖ ਹੋਇਆ ਸੀ ਕਿ ਗੁਰਬਚਨ ਸਿੰਘ ਦੇ ਭਰਾ ਉਸ ਦੀ ਜ਼ਮੀਨ ਜਾਇਦਾਦ 'ਤੇ ਆਪਣਾ ਹੱਕ ਜਤਾ ਰਹੇ ਹਨ, ਬਲਕਿ ਉਸ ਨੂੰ ਆਪਣੇ ਪਿਤਾ ਦਾ ਸੁਪਨਾ ਅਧੂਰਾ ਰਹਿੰਦਾ ਨਜ਼ਰ ਆ ਰਿਹਾ ਸੀ। ਗੁਰਬਚਨ ਸਿੰਘ ਬਹੁਤ ਨਰਮ ਸੁਭਾਅ ਦਾ ਹੋਣ ਕਰਕੇ ਉਸ ਨੇ ਆਪਣੇ ਭਰਾਵਾਂ ਨੂੰ ਕੁਝ ਨਾ ਕਿਹਾ, ਪਰ ਹੱਕ ਜਤਾਉਣ ਵਾਲੀ ਗੱਲ ਅਤੇ ਮਸ਼ਕਰੀ ਵਾਲੇ ਹਾਸੇ ਨੇ ਗੁਰਬਚਨ ਸਿੰਘ ਦੇ ਦਿਲ ਵਿੱਚ ਇੱਕ ਰੜਕ ਜਿਹੀ ਪੈਦਾ ਕਰ ਦਿੱਤੀ ਸੀ। ਜਦੋਂ ਮਲਕੀਤ ਅਤੇ ਕੁਲਜੀਤ ਦੋਨਾਂ ਦੇ ਵਿਆਹ ਦੀ ਗੱਲ ਚੱਲੀ ਤਾਂ ਦੋਨਾਂ ਨੇ ਵਿਆਹ ਕਰਵਾਉਣ ਤੋਂ ਮਨ੍ਹਾ ਕਰ ਦਿੱਤਾ। ਕਿਹਾ, ਬਾਈ ਜੀ, ਐਵੇਂ ਨਾ ਕਿਸੇ ਅਨਪੜ੍ਹ ਨੂੰ ਸਾਡੇ ਲੜ ਲਾ ਦਿਓ, ਅਸੀਂ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਵਾਵਾਂਗੇ। ਗੁਰਬਚਨ ਸਿੰਘ ਨੇ ਆਪਣੀ ਸਹਿਮਤੀ ਦੇ ਦਿੱਤੀ, ਪਰ ਉਹਨਾਂ ਨੂੰ ਕਿਹਾ, ਇੱਕ ਵਾਰ ਮੈਨੂੰ ਜ਼ਰੂਰ ਦੱਸ ਦਿਓ ਜਿੱਥੇ ਵੀ ਵਿਆਹ ਕਰਵਾਉਣਾ ਚਾਹੁੰਦੇ ਹੋ, ਉਸ ਪਰਿਵਾਰ ਬਾਰੇ ਆਪਾਂ ਪੁੱਛ-ਗਿੱਛ ਕਰ ਸਕਾਂਗੇ। ਕਿਉਂਕਿ ਗੁਰਬਚਨ ਸਿੰਘ ਬਹੁਤ ਸਮਝਦਾਰ ਇਨਸਾਨ ਸੀ ਤੇ ਘਰ ਦਾ ਵੱਡਾ ਹੋਣ ਦੇ ਨਾਤੇ।
ਉਹ ਨਹੀਂ ਚਾਹੁੰਦਾ ਸੀ ਕਿ ਉਸਦੇ ਘਰ ਵਿੱਚ ਅਜਿਹੀਆਂ ਕੁੜੀਆਂ ਨੂੰਹਾਂ ਬਣ ਕੇ ਆਉਣ ਜੋ ਘਰ ਵਿੱਚ ਏਕਾ ਨਾ ਰੱਖ ਸਕਣ। ਪਰ ਹੋਇਆ ਬਿਲਕੁਲ ਇਸ ਦੇ ਉਲਟ। ਗੁਰਬਚਨ ਸਿੰਘ ਨੂੰ ਭਿਣਕ ਵੀ ਨਹੀਂ ਲੱਗੀ ਜਦੋਂ ਉਸਦੇ ਦੋਨੇ ਭਰਾ ਵਿਆਹ ਕਰਵਾ ਕੇ ਆਪਣੀਆਂ ਪਤਨੀਆਂ ਨੂੰ ਘਰ ਲੈ ਆਏ। ਅਜਿਹਾ ਪਹਿਲੀ ਵਾਰ ਹੋਇਆ ਸੀ ਗੁਰਬਚਨ ਸਿੰਘ ਨੂੰ ਕਿਸੇ ਗੱਲ 'ਤੇ ਅੱਜ ਗੁੱਸਾ ਆਇਆ ਹੋਵੇ। ਆਉਂਦਾ ਵੀ ਕਿਉਂ ਨਾ, ਅੱਜ ਉਸ ਦੀਆਂ ਸਾਰੀਆਂ ਰੀਝਾਂ ਟੁੱਟ ਗਈਆਂ ਸੀ, ਜੋ ਉਸਨੇ ਆਪਣੇ ਭਰਾਵਾਂ ਨੂੰ ਆਪਣੇ ਪੁੱਤਰ ਸਮਝ ਕੇ ਉਹਨਾਂ ਦੇ ਵਿਆਹ ਲਈ ਪਾਲੀਆਂ ਸੀ। ਉਸਨੇ ਆਪਣੇ ਭਰਾਵਾਂ ਨੂੰ ਗੁੱਸੇ ਵਿੱਚ ਕਿਹਾ, "ਤੁਸੀਂ ਮੇਰੇ ਨਾਲ ਗੱਲ ਕਰਨੀ ਵੀ ਜ਼ਰੂਰੀ ਨਹੀਂ ਸਮਝੀ?" ਗੁਰਬਚਨ ਸਿੰਘ ਦੀ ਗੱਲ ਨੂੰ ਵਿੱਚੋਂ ਕੱਟਦਿਆਂ ਮਲਕੀਤ ਵੀ ਗੁੱਸੇ ਦੇ ਲਹਿਜੇ ਵਿੱਚ ਬੋਲਿਆ, "ਇਹ ਸਾਡੀ ਜ਼ਿੰਦਗੀ ਹੈ, ਜਿੱਥੇ ਸਾਨੂੰ ਸਹੀ ਲੱਗਿਆ ਅਸੀਂ ਵਿਆਹ ਕਰਵਾ ਲਿਆ। ਸਾਡੀ ਜ਼ਿੰਦਗੀ ਦਾ ਫੈਸਲਾ ਲੈਣ ਦਾ ਤੁਹਾਨੂੰ ਕੋਈ ਹੱਕ ਨਹੀਂ।" ਕੁਲਜੀਤ ਵੀ ਬੋਲ ਪਿਆ, "ਬਾਈ ਜੀ, ਇਹ ਗੱਲ ਕਹਿਣ ਦਾ ਹੱਕ ਸਿਰਫ਼ ਪਿਓ ਦਾ ਹੁੰਦਾ ਹੈ, ਤੁਸੀਂ ਸਾਡੇ ਪਿਓ ਨਹੀਂ ਹੋ।" ਉਹਨਾਂ ਦੀਆਂ ਇਹ ਗੱਲਾਂ ਨਾਲ ਗੁਰਬਚਨ ਸਿੰਘ ਦਾ ਜਿਵੇਂ ਕਾਲਜਾ ਹੀ ਪਾਟ ਗਿਆ। ਉਸਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਉਸਨੇ ਵਿਆਹ ਨਾ ਕਰਵਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਉਸਨੇ ਚੁੱਪ ਵੱਟ ਲਈ ਸਮਾਂ ਆਪਣੀ ਚਾਲ ਚੱਲਦਾ ਗਿਆ। ਦੋਨਾਂ ਦੇ ਵਿਆਹ ਨੂੰ ਲਗਭਗ 6 ਸਾਲ ਹੋ ਚੁੱਕੇ ਸੀ। ਉਦੋਂ ਵੀ ਨਾ ਉਹ ਕਿਸੇ ਨੌਕਰੀ 'ਤੇ ਲੱਗੇ ਤੇ ਨਾ ਹੀ ਖੇਤੀਬਾੜੀ ਵਿੱਚ ਗੁਰਬਚਨ ਸਿੰਘ ਦਾ ਸਾਥ ਦਿੰਦੇ। ਗੁਰਬਚਨ ਸਿੰਘ ਜਦੋਂ ਵੀ ਉਹਨਾਂ ਨੂੰ ਕਿਸੇ ਕੰਮ ਲਈ ਕਹਿੰਦਾ ਤਾਂ ਤੁਰੰਤ ਜਵਾਬ ਦੇ ਦਿੰਦੇ ਅਤੇ ਮਾੜਾ ਬੋਲਣ ਵਿੱਚ ਉਹਨਾਂ ਦੀਆਂ ਘਰਵਾਲੀਆਂ ਉਹਨਾਂ ਤੋਂ ਵੀ ਉੱਪਰ ਸੀ। ਉਹ ਗੁਰਬਚਨ ਸਿੰਘ ਹੁਣ ਲਗਭਗ 50 ਸਾਲ ਦਾ ਹੋ ਚੁੱਕਿਆ ਸੀ ਅਤੇ ਭਰਾਵਾਂ ਦਾ ਸਾਥ ਨਾ ਹੋਣ ਕਰਕੇ ਉਹ ਖੇਤੀ ਕਰਨ ਵਿੱਚ ਸਮਰੱਥ ਨਹੀਂ ਸੀ। ਉਸਨੇ ਸਾਰੀ ਜ਼ਮੀਨ ਠੇਕੇ 'ਤੇ ਦੇ ਦਿੱਤੀ। ਹੁਣ ਉਹ ਵਧੇਰੇ ਸਮਾਂ ਘਰ ਵਿੱਚ ਬਤੀਤ ਕਰਨ ਲੱਗਾ। ਇੱਕ ਦਿਨ ਦੋਨੇ ਨੂੰਹਾਂ ਆਪਸ ਵਿੱਚ ਝਗੜ ਰਹੀਆਂ ਸੀ। ਉਹਨਾਂ ਨੂੰ ਚੁੱਪ ਕਰਵਾਉਣ ਲਈ ਗੁਰਬਚਨ ਸਿੰਘ ਨੇ ਦੋਹਾਂ ਨੂੰ ਝਿੜਕ ਦਿੱਤਾ। ਘਰ ਦੀ ਸ਼ਾਂਤੀ ਲਈ ਚੁੱਕੇ ਗਏ ਗੁਰਬਚਨ ਸਿੰਘ ਦੇ ਇਸ ਕਦਮ ਨੇ ਇੱਕ ਹੋਰ ਹੀ ਮੋੜ ਲੈ ਲਿਆ। ਦੋਨਾਂ ਦੀਆਂ ਘਰਵਾਲੀਆਂ ਬੋਲ ਪਈਆਂ ਤੇ ਉਹਨਾਂ ਨੇ ਮਗਰ ਲੱਗ ਕੇ ਪੰਚਾਇਤ ਸੱਦ ਲਈ। ਜ਼ਮੀਨ ਦੀ ਵੰਡ ਕਰਨ ਦੀ ਮੰਗ ਕੀਤੀ। ਸਰਬਸੰਮਤੀ ਨਾਲ ਚੁਣੇ ਗਏ ਪਿੰਡ ਦੇ ਸਾਰੇ ਪੰਚ ਤੇ ਸਰਪੰਚ ਛੋਟੀ ਉਮਰ ਦੇ ਮੁੰਡੇ ਸੀ, ਜਿਨ੍ਹਾਂ ਨੂੰ ਗੁਰਬਚਨ ਸਿੰਘ ਦੇ ਪਿਛੋਕੜ ਬਾਰੇ ਕੁਝ ਵੀ ਨਹੀਂ ਪਤਾ ਸੀ। ਮਲਕੀਤ ਅਤੇ ਕੁਲਜੀਤ ਦੀ ਗੱਲ ਸੁਣਨ ਤੋਂ ਬਾਅਦ ਪੰਚਾਇਤ ਨੇ ਉਹਨਾਂ ਦੀ ਮੰਗ ਨੂੰ ਜਾਇਜ਼ ਦੱਸਦੇ ਹੋਏ ਗੁਰਬਚਨ ਸਿੰਘ ਨੂੰ ਕਿਹਾ ਕਿ ਇਹਨਾਂ ਨੂੰ 20-20 ਕਿੱਲੇ ਜ਼ਮੀਨ ਦਿੱਤੇ ਜਾਣ। ਗੁਰਬਚਨ ਸਿੰਘ, ਜੋ ਕਿ ਪਹਿਲਾਂ ਹੀ ਆਪਣੀ ਜ਼ਮੀਨ ਜਾਇਦਾਦ ਦੀਆਂ ਸਾਰੀਆਂ ਰਜਿਸਟਰੀਆਂ ਨਾਲ ਲੈ ਕੇ ਆਇਆ ਸੀ, ਉਹ ਸਭ ਕਾਗਜ਼ ਸਰਪੰਚ ਦੇ ਹੱਥ ਵਿੱਚ ਫੜਾਉਂਦਾ ਹੋਇਆ ਬੋਲਿਆ, "ਇਹ ਸਾਡੀ ਸਾਰੀ ਜਾਇਦਾਦ ਦੀਆਂ ਰਜਿਸਟਰੀਆਂ ਹਨ ਤੇ ਇਹਨਾਂ ਦਾ ਜੋ ਵੀ ਹਿੱਸਾ ਬਣਦਾ ਹੈ, ਇਹਨਾਂ ਨੂੰ ਦੇ ਦਿੱਤਾ ਜਾਵੇ।" ਉਹ ਸਾਰੀਆਂ ਰਜਿਸਟਰੀਆਂ ਪੜ੍ਹ ਕੇ ਪੰਚਾਇਤ ਹੱਕੀ-ਬੱਕੀ ਰਹਿ ਗਈ, ਕਿਉਂਕਿ ਸਾਰੀ ਜ਼ਮੀਨ ਜਾਇਦਾਦ ਗੁਰਬਚਨ ਸਿੰਘ ਦੀ ਬਣਾਈ ਹੋਈ ਸੀ, ਜਿਸ ਉੱਪਰ ਮਲਕੀਤ ਅਤੇ ਕੁਲਜੀਤ ਦਾ ਕੋਈ ਹੱਕ ਨਹੀਂ ਸੀ। ਜਦੋਂ ਇਹ ਗੱਲ ਸਰਪੰਚ ਸਾਹਿਬ ਨੇ ਸਾਰਿਆਂ ਅੱਗੇ ਰੱਖੀ ਤਾਂ ਮਲਕੀਤ ਤੇ ਕੁਲਜੀਤ ਦੇ ਅਤੇ ਦੋਨਾਂ ਦੀਆਂ ਪਤਨੀਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਗੁਰਬਚਨ ਸਿੰਘ ਨੇ ਹੁਣ ਤੱਕ ਉਹਨਾਂ ਨੂੰ ਇਹ ਗੱਲ ਮਹਿਸੂਸ ਵੀ ਨਹੀਂ ਹੋਣ ਦਿੱਤੀ ਸੀ ਕਿ ਇਹ ਜਾਇਦਾਦ ਸਿਰਫ ਤੇ ਸਿਰਫ ਗੁਰਬਚਨ ਸਿੰਘ ਦੀ ਹੈ, ਬਲਕਿ ਉਹ ਤਾਂ ਸਾਰੀ ਜਾਇਦਾਦ ਆਪਣੇ ਦੋਨਾਂ ਭਰਾਵਾਂ ਨੂੰ ਹੀ ਦੇਣਾ ਚਾਹੁੰਦਾ ਸੀ, ਇਸ ਲਈ ਉਸਨੇ ਵਿਆਹ ਨਹੀਂ ਕਰਵਾਇਆ ਸੀ। ਜਦੋਂ ਕਾਗਜ਼ ਦੇਖਣ ਤੋਂ ਬਾਅਦ ਪੰਚਾਇਤ ਨੇ ਕੋਈ ਫੈਸਲਾ ਨਾ ਲਿਆ ਤਾਂ ਗੁਰਬਚਨ ਸਿੰਘ ਨੇ ਬੜੀ ਨਿਮਰਤਾ ਨਾਲ ਸਰਪੰਚ ਨੂੰ ਕਿਹਾ, "ਸਰਪੰਚ ਸਾਹਿਬ, ਅੱਜ ਇਹਨਾਂ ਦੋਨਾਂ ਤੋਂ ਬਿਨਾਂ ਮੇਰਾ ਹੈ ਵੀ ਕੌਣ ਜਿਸ ਨੂੰ ਮੈਂ ਜ਼ਮੀਨ ਜਾਇਦਾਦ ਦੇਣੀ ਹੈ? ਪਰ ਇਹਨਾਂ ਨੂੰ ਪੁੱਛੋ ਕਿ ਮੈਨੂੰ ਇਹਨਾਂ ਨੂੰ ਜਾਂ ਇਹਨਾਂ ਦੀਆਂ ਘਰਵਾਲੀਆਂ ਨੂੰ ਕੁਝ ਵੀ ਕਹਿਣ ਦੀ ਇਜਾਜ਼ਤ ਨਹੀਂ ਹੈ। ਮੈਂ ਇਹਨਾਂ ਦੀਆਂ ਪਤਨੀਆਂ ਨੂੰ ਆਪਣੀਆਂ ਧੀਆਂ ਮੰਨਦਾ ਹਾਂ।" ਘਰਵਾਲੀ ਦੀਆਂ ਗੱਲਾਂ ਵਿੱਚ ਆ ਕੇ ਦੋਨੇ ਭਰਾ ਗੁੱਸੇ ਨਾਲ ਭਰੇ ਹੋਏ ਸੀ ਤੇ ਕੁਝ ਆਪਣੀ ਪੜ੍ਹਾਈ ਦਾ ਹੰਕਾਰ ਸੀ। ਕਹਿਣ ਲੱਗੇ, "ਸਾਨੂੰ ਕੋਈ ਜ਼ਰੂਰਤ ਨਹੀਂ ਇਸ ਦੇ ਅਹਿਸਾਨਾਂ ਦੀ, ਅਸੀਂ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਲਵਾਂਗੇ ਤੇ ਰਹੀ ਗੱਲ ਜਾਇਦਾਦ ਦੀ, ਉਹ ਇਸ ਦੇ ਮਰਨ ਤੋਂ ਬਾਅਦ ਸਾਨੂੰ ਹੀ ਮਿਲਣੀ ਹੈ।" ਭਰਾਵਾਂ ਦੇ ਮੂੰਹੋਂ ਗੱਲ ਸੁਣ ਕੇ ਗੁਰਬਚਨ ਸਿੰਘ ਨੂੰ ਸੱਤੀ ਕੱਪੜੀ ਅੱਗ ਲੱਗ ਗਈ ਤੇ ਫਿਰ ਗੁੱਸੇ ਵਿੱਚ ਆਏ ਗੁਰਬਚਨ ਸਿੰਘ ਨੇ ਸਾਰੇ ਪੰਚਾਇਤ ਦੇ ਸਾਹਮਣੇ ਫੈਸਲਾ ਸੁਣਾ ਦਿੱਤਾ ਕਿ ਉਹ ਅੱਜ ਦੀ ਰਾਤ ਮੇਰੇ ਘਰ ਵਿੱਚ ਰਹਿ ਸਕਦੇ ਨੇ, ਕੱਲ੍ਹ ਨੂੰ ਆਪਣਾ ਇੰਤਜ਼ਾਮ ਕਿਤੇ ਹੋਰ ਕਰ ਲੈਣ। ਇੰਨਾ ਕਹਿ ਕੇ ਗੁਰਬਚਨ ਸਿੰਘ ਪੰਚਾਇਤ ਸਾਹਮਣੇ ਹੱਥ ਜੋੜ ਕੇ ਆਪਣੇ ਘਰ ਚਲਾ ਗਿਆ। ਮਾਂ ਦੀ ਮੌਤ ਤੋਂ ਬਾਅਦ ਅੱਜ ਪਹਿਲਾ ਅਜਿਹਾ ਦਿਨ ਸੀ ਦਿਨ ਗੁਰਬਚਨ ਸਿੰਘ ਰੱਜ ਕੇ ਰੋਇਆ ਸੀ। ਅੱਜ ਉਸਨੂੰ ਆਪਣੀ ਭੂਆ ਦੀਆਂ ਗੱਲਾਂ ਵੀ ਯਾਦ ਆ ਰਹੀਆਂ ਸੀ, ਪਰ ਅਫ਼ਸੋਸ ਹੁਣ ਇਸ ਉਮਰ ਵਿੱਚ ਤਾਂ ਗੁਰਬਚਨ ਸਿੰਘ ਦਾ ਵਿਆਹ ਦੀ ਵੀ ਕੋਈ ਉਮੀਦ ਨਹੀਂ ਸੀ। ਹੁਣ ਭੂਆ ਵੀ ਬਜ਼ੁਰਗ ਹੋਣ ਕਰਕੇ ਕਈ ਸਾਲਾਂ ਤੋਂ ਉਸਨੂੰ ਮਿਲਣ ਨਹੀਂ ਆਈ ਸੀ। ਆਪਣੇ ਭਰਾਵਾਂ ਦੀਆਂ ਗੱਲਾਂ ਨੇ ਗੁਰਬਚਨ ਸਿੰਘ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਉਸ ਸ਼ਾਮ ਉਸਨੇ ਨਾ ਰੋਟੀ ਖਾਧੀ ਤੇ ਨਾ ਹੀ ਉਸਨੂੰ ਸਾਰੀ ਰਾਤ ਨੀਂਦ। ਰਾਤ ਇਸ ਉਡੀਕ ਵਿੱਚ ਲੰਘੀ ਕਿ ਕਦੋਂ ਦਿਨ ਚੜ੍ਹੇ ਤੇ ਆਪਣੀ ਭੂਆ ਕੋਲ ਜਾ ਕੇ ਆਪਣਾ ਦਿਲ ਹੌਲਾ ਕਰੇ। ਅਗਲੇ ਦਿਨ ਉਹ ਮੂੰਹ ਹਨੇਰੇ ਘਰੋਂ ਨਿਕਲ ਗਿਆ। ਅਸਲ ਵਿੱਚ ਉਹ ਕਿਸੇ ਦੇ ਮੱਥੇ ਨਹੀਂ ਲੱਗਣਾ ਚਾਹੁੰਦਾ ਸੀ। ਸਵੇਰੇ-ਸਵੇਰੇ ਆਪਣੀ ਭੂਆ ਦੇ ਪਿੰਡ ਪਹੁੰਚ ਗਿਆ। ਭੂਆ ਨੂੰ ਸਾਰੀ ਹਕੀਕਤ ਦੱਸੀ। ਭੂਆ ਕਹਿਣ ਲੱਗੀ, "ਪੁੱਤ, ਇਸੇ ਕਰਕੇ ਤਾਂ ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਸੀ। ਮੈਨੂੰ ਪਤਾ ਸੀ ਇਹਨਾਂ ਗੱਲਾਂ ਦਾ ਸਭ।
ਪਰ ਤੂੰ ਹੀ ਮੇਰੀਆਂ ਗੱਲਾਂ ਸਮਝ ਨਹੀਂ ਸਕਿਆ ਸੀ। ਤੇਰੇ ਵਰਗੇ ਬਹੁਤ ਅਜਿਹੇ ਭਰਾ ਨੇ ਜਿਨ੍ਹਾਂ ਨੇ ਛੋਟੇ ਭਰਾਵਾਂ ਦੀ ਖਾਤਰ ਵਿਆਹ ਨਹੀਂ ਕਰਵਾਇਆ ਤੇ ਛੋਟੇ ਭਰਾ ਆਪਣੀ ਕਬੀਲਦਾਰੀ ਵਿੱਚ ਇੰਨਾ ਰੁੱਝ ਜਾਂਦੇ ਨੇ ਕਿ ਵੱਡੇ ਭਰਾ ਦਾ ਹਾਲ-ਚਾਲ ਪੁੱਛਣ ਦਾ ਵੀ ਉਹਨਾਂ ਕੋਲ ਟਾਈਮ ਨਹੀਂ ਰਹਿੰਦਾ। ਜੇ ਤੂੰ ਮੇਰੇ ਕਹਿਣ 'ਤੇ ਵਿਆਹ ਕਰਵਾਇਆ ਹੁੰਦਾ ਤਾਂ ਅੱਜ ਤੈਨੂੰ ਇਹ ਦਿਨ ਨਾ ਦੇਖਣਾ ਪੈਂਦਾ। ਨਾਲੇ ਜਿਹੜੀ ਕੁੜੀ ਦਾ ਤੇਰੇ ਵਾਸਤੇ ਮੈਂ ਰਿਸ਼ਤਾ ਲੈ ਕੇ ਗਈ ਸੀ, ਉਹ ਵਿਚਾਰੀ ਆਪਣੇ ਪੇਕਿਆਂ ਦੇ ਘਰ ਅਜੇ ਤੱਕ ਬੈਠੀ ਐ, ਵਿਆਹ ਨਹੀਂ ਹੋਇਆ ਉਹਦਾ। ਰਿਸ਼ਤੇ ਤਾਂ ਬਥੇਰੇ ਆਏ ਸੀ, ਪਰ ਕੋਈ ਕੁੜੀ ਨੂੰ ਨਾਲ ਲੈ ਕੇ ਜਾਣ ਲਈ ਤਿਆਰ ਨਹੀਂ ਸੀ। ਉਹ ਕਹਿੰਦੀ ਮੈਂ ਕੁੜੀ ਛੱਡ ਕੇ ਨਹੀਂ ਜਾ ਸਕਦੀ, ਇਸ ਕਰਕੇ ਉਸਦਾ ਰਿਸ਼ਤਾ ਕਿਤੇ ਵੀ ਸਿਰੇ ਨਹੀਂ ਚੜ੍ਹ ਸਕਿਆ। ਗੁਰਬਚਨ ਸਿੰਘ ਦੀ ਵਿਆਹ ਦੀ ਉਮੀਦ ਇਹ ਗੱਲ ਸੁਣ ਕੇ ਦੁਬਾਰਾ ਬੱਝ ਗਈ। ਗੁਰਬਚਨ ਸਿੰਘ ਸਮਾਂ ਨਾ ਖਰਾਬ ਕਰਦੇ ਹੋਏ ਕਹਿਣ ਲੱਗਾ, ਚੱਲ ਭੂਆ, ਉੱਠ, ਤਿਆਰ ਹੋ ਤੇ ਵੱਡੀ ਭੂਆ ਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਆਪਾਂ ਅੱਜ ਹੀ ਉਹਨਾਂ ਦੇ ਘਰ ਚੱਲਦੇ ਹਾਂ। ਮੈਂ ਅੱਜ ਹੀ ਗੁਰਦੁਆਰੇ ਵਿੱਚ ਆਨੰਦ ਕਾਰਜ ਕਰਕੇ ਉਹਨਾਂ ਨੂੰ ਆਪਣੇ ਨਾਲ ਲੈ ਜਾਊਂਗਾ। ਗੁਰਬਚਨ ਸਿੰਘ ਦੀ ਇਹ ਗੱਲ ਸੁਣ ਕੇ ਉਸ ਦੀ ਭੂਆ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਆਪਣੀ ਜਠਾਣੀ ਨੂੰ ਨਾਲ ਲੈ ਕੇ ਉਸ ਦੇ ਪੇਕੇ ਪਹੁੰਚ ਗਈ। ਉਹ ਕਿਹੜਾ ਕਿਸੇ ਨੇ ਸੋਚ ਵਿਚਾਰ ਕਰਨੀ ਸੀ, ਕਿਉਂਕਿ ਉਹ ਤਾਂ ਪਹਿਲਾਂ ਹੀ ਚਾਹੁੰਦੇ ਸੀ ਜੇਕਰ ਉਹਨਾਂ ਦੀ ਧੀ ਦਾ ਰਿਸ਼ਤਾ ਗੁਰਬਚਨ ਸਿੰਘ ਨਾਲ ਹੋ ਜਾਵੇ ਤਾਂ ਇਸ ਤੋਂ ਚੰਗਾ ਕੀ ਹੋ ਸਕਦਾ ਹੈ। ਉਸੇ ਸ਼ਾਮ ਗੁਰਬਚਨ ਸਿੰਘ ਆਪਣੀ ਪਤਨੀ ਪ੍ਰਕਾਸ਼ ਕੌਰ ਤੇ ਧੀ ਲਾਲੀ ਨੂੰ ਬਣਾ ਕੇ ਆਪਣੇ ਪਿੰਡ ਪਹੁੰਚ ਗਿਆ। ਗੁਰਬਚਨ ਸਿੰਘ ਆਪਣੇ ਘਰ ਪਹੁੰਚਿਆ। ਦੋਨੇ ਭਰਾ ਘਰ ਛੱਡ ਕੇ ਜਾ ਚੁੱਕੇ ਸੀ। ਗੁਰਬਚਨ ਸਿੰਘ ਦੇ ਪਿੰਡ ਪਹੁੰਚਣ ਦੀ ਦੇਰ ਸੀ ਕਿ ਸਾਰੇ ਪਿੰਡ ਵਿੱਚ ਇਹ ਖ਼ਬਰ ਅੱਗ ਵਾਂਗ ਫੈਲ ਗਈ ਕਿ ਗੁਰਬਚਨ ਸਿੰਘ ਨੇ ਵਿਆਹ ਕਰਵਾ ਲਿਆ ਹੈ। ਲੋਕਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਅਸਲ ਵਿੱਚ ਗੁਰਬਚਨ ਸਿੰਘ ਨੇ ਉਹ ਕਰ ਵਿਖਾਇਆ ਸੀ ਜੋ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਗੁਰਬਚਨ ਸਿੰਘ ਵਿਆਹ ਕਰਵਾ ਲਵੇਗਾ। ਗੁਰਬਚਨ ਸਿੰਘ ਦੇ ਦੋਨੇ ਭਰਾ ਮਲਕੀਤ ਤੇ ਕੁਲਜੀਤ, ਜਿਹੜੇ ਕਿ ਉਹਦਾ ਘਰ ਛੱਡ ਕੇ ਸ਼ਹਿਰ ਵਿੱਚ ਰਹਿਣ ਲੱਗ ਪਏ ਸੀ। ਉਹਨਾਂ ਕੋਲ ਹੁਣ ਨਾ ਤਾਂ ਕੋਈ ਵਧੀਆ ਨੌਕਰੀ ਸੀ ਤੇ ਨਾ ਘਰ ਪ੍ਰਾਈਵੇਟ ਨੌਕਰੀ ਸੀ, ਜਿਸ ਨਾਲ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਚੱਲਦਾ ਸੀ। ਉਹਨਾਂ ਨੂੰ ਸ਼ਹਿਰ ਵਿੱਚ ਆਇਆਂ ਨੂੰ 1.5 ਸਾਲ ਹੋ ਚੁੱਕਿਆ ਸੀ। ਉਹਨਾਂ ਦੀ ਹਾਲਤ ਅਜਿਹੀ ਹੋ ਚੁੱਕੀ ਸੀ, ਨਾ ਉਹਨਾਂ ਤੋਂ ਕਿਸੇ ਦੇ ਉਧਾਰ ਲਏ ਪੈਸੇ ਵਾਪਸ ਕੀਤੇ ਗਏ ਤੇ ਨਾ ਹੀ ਮਕਾਨਾਂ ਦਾ ਕਿਰਾਇਆ ਦੇ ਸਕਦੇ ਸੀ। ਦੂਜੇ ਪਾਸੇ ਪਰਮਾਤਮਾ ਨੇ ਗੁਰਬਚਨ ਸਿੰਘ ਦੀ ਝੋਲੀ ਵਿੱਚ ਪੁੱਤਰ ਦੀ ਦਾਤ ਪਾ ਦਿੱਤੀ ਸੀ ਤੇ ਕੁਝ ਕੁ ਦਿਨਾਂ ਬਾਅਦ ਮਲਕੀਤ ਤੇ ਕੁਲਜੀਤ ਨੇ ਪਿੰਡ ਆ ਕੇ ਬੇਨਤੀ ਕੀਤੀ। ਉਹ ਆਪਣੇ ਵੱਡੇ ਭਰਾ ਤੋਂ ਸਾਰੀ ਪੰਚਾਇਤ ਦੇ ਸਾਹਮਣੇ ਮਾਫ਼ੀ ਮੰਗਣਾ ਚਾਹੁੰਦੇ ਸੀ।
ਚਾਹੁੰਦੇ ਸੀ ਗੁਰਬਚਨ ਸਿੰਘ ਹੁਣ ਉਹਨਾਂ ਨੂੰ ਵਾਪਸ ਬੁਲਾ ਲਵੇ। ਉਹਨਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਗੁਰਬਚਨ ਸਿੰਘ ਨੇ ਉਹਨਾਂ ਲਈ ਜੋ ਕੀਤਾ ਹੈ, ਇੱਕ ਪਿਤਾ ਵੀ ਨਹੀਂ ਕਰ ਸਕਦਾ। ਮਲਕੀਤ ਤੇ ਕੁਲਜੀਤ ਦੀ ਬੇਨਤੀ ਦੀ ਮੰਗ ਦੀ ਗੁਹਾਰ ਤੇ ਗੁਰਬਚਨ ਸਿੰਘ ਅੱਗੇ ਰੱਖੀ ਗਈ। ਗੁਰਬਚਨ ਸਿੰਘ ਨੇ ਕਿਹਾ, ਮੈਂ ਆਪਣੇ ਪੁੱਤਰ ਦਾ ਹੱਕ ਕਿਸੇ ਨੂੰ ਨਹੀਂ ਦੇ ਸਕਦਾ। ਗੁਰਬਚਨ ਸਿੰਘ ਦਾ ਜਵਾਬ ਸੁਣ ਕੇ ਮਲਕੀਤ ਤੇ ਕੁਲਜੀਤ ਦੋਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਰਪੰਚ ਨੇ ਗੁਰਬਚਨ ਸਿੰਘ ਨੂੰ ਪੰਚਾਇਤ ਵੱਲੋਂ ਬੇਨਤੀ ਕੀਤੀ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੇਰੀ ਜ਼ਮੀਨ ਜਾਇਦਾਦ 'ਤੇ ਤੇਰੇ ਪੁੱਤਰ ਦਾ ਹੱਕ ਹੈ, ਪਰ ਵੱਡਾ ਹੋਣ ਦੇ ਨਾਤੇ ਤੇ ਪੰਚਾਇਤ ਦੇ ਕਹਿਣ 'ਤੇ ਇਹਨਾਂ ਨੂੰ ਇੰਨੀ ਆਗਿਆ ਦੇ ਦੇ ਕਿ ਇਹ ਤੇਰੇ ਘਰ ਵਿੱਚ ਰਹਿ ਸਕਣ। ਸਰਪੰਚ ਦੀ ਇਸ ਗੱਲ 'ਤੇ ਗੁਰਬਚਨ ਸਿੰਘ ਕਹਿਣ ਲੱਗਾ, ਸਰਪੰਚ ਸਾਹਿਬ, ਜੇਕਰ ਮੈਂ ਇਹਨਾਂ ਨੂੰ ਆਪਣੇ ਘਰ ਵਿੱਚ ਰਹਿਣ ਦੀ ਆਗਿਆ ਦੇ ਦਿੱਤੀ ਤਾਂ ਮੈਂ ਉਹਨਾਂ ਸਾਰੇ ਵੱਡੇ ਭਰਾਵਾਂ ਦਾ ਗੁਨਾਹਗਾਰ ਹੋ ਜਾਵਾਂਗਾ ਜੋ ਆਪਣੇ ਛੋਟੇ ਭਰਾਵਾਂ ਨੂੰ ਪੁੱਤਾਂ ਵਾਂਗ ਪਾਲਦੇ ਹਨ। ਇਹ ਕਹਿ ਕੇ ਗੁਰਬਚਨ ਸਿੰਘ ਸਾਰੀ ਪੰਚਾਇਤ ਅੱਗੇ ਹੱਥ ਜੋੜ ਕੇ ਵਾਪਸ ਆਪਣੇ ਘਰ ਚਲਾ ਗਿਆ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।